ਹੈਲੋ ਜੀ, Desi Cooking ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਬਣਾਵਾਂਗੇ ਆਪਾਂ ਵੱਖਰੇ ਤਰੀਕੇ ਨਾਲ ਆਲੂਆਂ ਵਾਲੇ ਪਰੌਂਠੇ। ਇਹ ਆਪਾਂ ਦੋ ਕੌਲੀਆਂ ਕਣਕ ਦੇ ਆਟੇ ਦੀਆਂ ਲੈ ਲਈਆਂ, ਤਿੰਨ ਚਾਰ ਚਮਚੇ ਆਪਾਂ ਬੇਸਣ ਦੇ ਲੈ ਲਿਆ ਜੀ। ਇਹ ਆਪਾਂ ਆਲੂ ਉਬਾਲ ਲਏ ਸੀਗੇ, ਉਬਾਲ ਕੇ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਠੰਡੇ ਕਰ ਲਿਆ। ਹੁਣ ਆਪਾਂ ਇਹਨਾਂ ਨੂੰ ਕੱਦੂਕਸ਼ ਕਰਕੇ ਇਹਨਾਂ ਦੇ ਵਿੱਚ ਪਾਵਾਂਗੇ, ਕਿਉਂਕਿ ਫਿਰ ਜੇਕਰ ਆਪਾਂ ਹੱਥਾਂ ਨਾਲ ਮੈਸ਼ ਕਰਦੇ ਹਾਂ ਤਾਂ ਗੰਢਾਂ ਰਹਿ ਜਾਂਦੀਆਂ, ਤੇ ਆਪਾਂ ਕੱਦੂਕਸ਼ ਕਰਕੇ ਪਾਵਾਂਗੇ। ਆਪਾਂ ਪਿਆਜ਼ ਤੇ ਧਨੀਆ ਲਿਆ, ਇਹਨਾਂ ਨੂੰ ਵੀ ਕੱਦੂਕਸ਼ ਕਰ ਲਿਆ ਪਿਆਜ਼ ਨੂੰ। ਹੁਣ ਇਹ ਆਲੂ ਆਪਾਂ ਚੰਗੀ ਤਰ੍ਹਾਂ ਕੱਦੂਕਸ਼ ਕਰ ਲਾਂਗੇ, ਫਿਰ ਆਪਾਂ ਆਲੂਆਂ ਦੇ ਵਿੱਚ ਪਾਵਾਂਗੇ। ਇਸ ਤਰੀਕੇ ਨਾਲ ਬਣਾਏ ਹੋਏ ਆਲੂ ਵਾਲੇ ਪਰੌਂਠੇ ਬਹੁਤ ਹੀ ਟੇਸਟੀ ਬਣਦੇ ਆ ਤੇ ਅਣਜਾਣ ਤੋਂ ਅਣਜਾਣ ਬੰਦਾ ਵੀ ਬਣਾ ਲੈਂਦਾ, ਕਿਉਂਕਿ ਜੇਕਰ ਆਪਾਂ ਵੈਸੇ ਸਟਫਿੰਗ ਭਰਦੇ ਆ ਤਾਂ ਉਹ ਨਿਕਲ ਜਾਂਦੀ ਹੈ ਬਾਹਰ।
ਵਾਹਿਗੁਰੂ ਜੀ ਕਾ ਖਾਲਸਾ। ਸਮੂਹ ਨਗਰ ਨਿਵਾਸੀਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਭਾਈ ਜਿਹੜੇ ਬਖੋਲੇ ਤੇ ਸ੍ਰੀ ਅਖੰਡ ਪਾਠ ਸਾਹਿਬ ਹੋਏ ਸਨ, ਉਹਨਾਂ ਦੀ ਆਮਦਨ ਅਤੇ ਖਰਚਾ ਇਸ ਪ੍ਰਕਾਰ ਹੈ ਕਿ ਜਿਹੜੀ ਆਮਦਨ ਹੋਈ ਆ ਇੱਕ ਲੱਖ ਬਹੱਤਰ ਹਜ਼ਾਰ ਪੰਜ ਸੌ ਰੁਪਏ, ਨੜਿਨਵੇਂ ਹਜ਼ਾਰ ਤਿੰਨ ਸੌ ਸੱਠ ਰੁਪਏ ਤੇ ਪਿਛਲੀ ਬਚਤ ਉਨਤਾਲੀ ਹਜ਼ਾਰ ਇੱਕ ਸੌ ਸਮਾਂ, ਜਿਹੜੀ ਬਚਤ ਹੋਈ ਆ ਇੱਕ ਲੱਖ ਅਠੱਤੀ ਹਜ਼ਾਰ ਪੰਜ ਸੌ ਤੀਹ ਰੁਪਏ।
ਬਚਤ ਵੀ ਇੰਨੀ ਸੀ। ਲੈ,
ਦੁਬਾਰਾ ਫੇਰ ਬੇਨਤੀ ਹੈ ਕਿ ਜਿਹੜੇ ਬਖੋਲੇ ਤੇ ਸ਼੍ਰੀ ਅਖੰਡ ਪਾਠ ਸਾਹਿਬ ਹੋਏ ਸਨ ਸੰਗਤ ਵੱਲੋਂ, ਕਿ ਉਹਨਾਂ ਦੀ ਆਮਦਨ ਕੁੱਲ ਇੱਕ ਲੱਖ ਬਹੱਤਰ ਹਜ਼ਾਰ।
ਇੰਨੀ ਤਾਂ ਬਚਤ ਹੈ। ਸਵਾਦ ਅਨੁਸਾਰ ਪਾਵਾਂਗੇ ਆਪਾਂ ਨਮਕ। ਤੁਸੀਂ ਆਪਦੇ ਹਿਸਾਬ ਨਾਲ ਲਾਲ ਮਿਰਚ ਵੱਧ ਘੱਟ ਵੀ ਪਾ ਸਕਦੇ ਆ, ਹਰੀ ਮਿਰਚ ਵੀ ਪਾ ਸਕਦੇ ਆ ਵਿੱਚ। ਇਹ ਪਾਵਾਂਗੇ ਆਪਾਂ ਪੀਸਿਆ ਹੋਇਆ ਰੋਸਟ ਕੀਤਾ ਜੀਰਾ। ਹੁਣ ਇਸ ਬੇਸਣ ਨੂੰ ਤੇ ਆਟੇ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ।
ਹੁਣ ਆਪਾਂ ਇਹ ਜਿਹੜੇ ਆਲੂ ਕੱਦੂਕਸ਼ ਕਰੇ ਹੋਏ ਆ ਇਹ ਪਾ ਲਾਂਗੇ। ਜੇ ਆਪਾਂ ਨੂੰ ਪਾਣੀ ਦੀ ਜ਼ਰੂਰਤ ਪਈ ਤਾਂ ਪਾਵਾਂਗੇ, ਨਹੀਂ ਆਪਾਂ ਇਸੇ ਨਾਲ ਹੀ ਆਟਾ ਗੁੰਨ ਲਾਂਗੇ। ਇਹ ਆਪਾਂ ਪਿਆਜ਼ ਕੱਦੂਕਸ਼ ਕੀਤਾ ਹੋਇਆ ਤੇ ਥੋੜਾ ਜਿਹਾ ਧਨੀਆ, ਇਹਨਾਂ ਨੂੰ ਵੀ ਆਪਾਂ ਮਿਕਸ ਕਰ ਲਾਂਗੇ। ਹੁਣ ਚੰਗੀ ਤਰ੍ਹਾਂ ਆਪਾਂ ਇਹਨਾਂ ਨੂੰ ਗੁੰਨ ਲਾਂਗੇ। ਥੋੜ੍ਹੀ ਬੰਦ ਕਰ। ਆਪਾਂ ਆਲੂ ਪਿਆਜ਼ ਇਹਦੇ 'ਚ ਚੰਗੀ ਤਰ੍ਹਾਂ ਮਿਕਸ ਕਰ ਲਿਆ। ਹੁਣ ਆਪਾਂ ਥੋੜਾ ਥੋੜਾ ਪਾਣੀ ਪਾ ਕੇ ਇਹਦਾ ਇੱਕ ਡੋ ਲਾ ਲਾਂਗੇ। ਜ਼ਿਆਦਾ ਨਹੀਂ ਆਪਾਂ ਪਾਣੀ ਪਾਉਂਦੇ, ਜਿੰਨੀ ਕੁ ਆਪਾਂ ਨੂੰ ਜ਼ਰੂਰਤ ਪਊ ਉਨਾ ਕੁ ਪਾਵਾਂਗੇ।
ਆਪਣਾ ਡੋ ਬਣ ਕੇ ਤਿਆਰ ਆ। ਹੁਣ ਆਪਾਂ ਇਹਨੂੰ ਥੋੜਾ ਚਿਰ ਰੈਸਟ ਤੇ ਰੱਖ ਦਾਂਗੇ। ਆਪਣਾ ਆਟਾ ਸੈੱਟ ਹੋ ਗਿਆ। ਹੁਣ ਆਪਾਂ ਪੇੜਾ ਕਰ ਲਿਆ। ਹੁਣ ਇਹਨਾਂ ਨੂੰ ਵੇਲ ਲਾਂਗੇ। ਇਹ ਤੁਸੀਂ ਆਪਦੇ ਹਿਸਾਬ ਨਾਲ ਗੋਲ ਵੀ ਬਣਾ ਸਕਦੇ ਆ ਪਰਾਂਠਾ, ਚੌਰਸ ਵੀ ਬਣਾ ਸਕਦੇ ਆ। ਇਹ ਆਪਾਂ ਇੱਕ ਗੋਲ ਬਣਾ ਕੇ ਦਿਖਾਉਂਦੇ ਹਾਂ ਤੁਹਾਨੂੰ। ਉੱਪਰ ਵਾਲਾ ਲਾ ਦਾਂਗੇ ਆਪਾਂ ਮੱਖਣ। ਇੱਧਰ ਆਪਣਾ ਤਵਾ ਗਰਮ ਹੋ ਗਿਆ। ਹੁਣ ਆਪਾਂ ਇਹਨੂੰ ਤਵੇ 'ਤੇ ਪਾ ਦਾਂਗੇ। ਫਿਰ ਆਪਾਂ ਦੂਜੀ ਸਾਈਡ ਮੱਖਣ ਲਾ ਦਾਂਗੇ। ਹੁਣ ਆਪਾਂ ਇਹ ਦੂਸਰਾ ਪਰੌਂਠਾ ਤੁਹਾਨੂੰ ਚੌਰਸ ਬਣਾ ਕੇ ਦਿਖਾਵਾਂਗੇ। ਇਸ ਤਰ੍ਹਾਂ ਬਣਾਇਆ ਹੋਇਆ ਪਰੌਂਠੇ ਜੇਕਰ ਆਪਾਂ ਸਟਫਿੰਗ ਵਾਲਾ ਭਰਦੇ ਹਾਂ ਤਾਂ ਉਹ ਬਾਹਰ ਨਿਕਲ ਜਾਂਦੀ ਹੈ ਤੇ ਕਈ ਵਾਰ ਆਪਾਂ ਨੂੰ ਬਣਾਉਣਾ ਔਖਾ ਲੱਗਦਾ। ਤੇ ਇਸ ਤਰ੍ਹਾਂ ਬਣਾਇਆ ਪਰੌਂਠਾ ਬਹੁਤ ਸੌਖੇ ਤਰੀਕੇ ਨਾਲ ਬਣ ਜਾਂਦਾ ਤੇ ਬਹੁਤ ਹੀ ਟੇਸਟੀ ਬਣਦਾ। ਆਪਣੇ ਆਲੂ ਵਾਲੇ ਪਰੌਂਠੇ ਸਾਰੇ ਬਣ ਕੇ ਤਿਆਰ ਹੈ ਜੀ। ਨਾ ਇਹਦੇ 'ਚ ਕੋਈ ਸਟਫਿੰਗ ਭਰਨ ਦੀ ਲੋੜ, ਨਾ ਇਹਦੇ ਕੋਈ ਟੁੱਟਣ ਦੀ ਡਰ ਹੈ ਕੋਈ। ਬਹੁਤ ਹੀ ਸੌਖੇ ਤਰੀਕੇ ਨਾਲ ਆਪਾਂ ਬਣਾ ਸਕਦੇ ਹਾਂ।
ਆਪਣੇ ਆਲੂ ਵਾਲੇ ਪਰੌਂਠੇ ਬਣ ਕੇ ਤਿਆਰ ਆ ਜੀ। ਬਹੁਤ ਹੀ ਸੌਫਟ ਬਣੇ ਆ ਜੀ। ਬਹੁਤ ਹੀ ਸੌਖੇ ਤਰੀਕੇ ਨਾਲ ਆਪਾਂ ਇਹਨੂੰ ਬਣਾ ਸਕਦੇ ਹਾਂ। ਨਾ ਇਹਦੇ 'ਚ ਕੋਈ ਸਟਫਿੰਗ ਨਿਕਲਣ ਦਾ ਡਰ, ਨਾ ਕੋਈ, ਕਿਵੇਂ ਵੀ ਅਣਜਾਣ ਤੋਂ ਅਣਜਾਣ ਬੰਦਾ ਬਣਾ ਸਕਦਾ। ਇਹਨੂੰ ਆਪਾਂ ਮੱਖਣੀ ਨਾਲ, ਦਹੀਂ ਨਾਲ ਖਾ ਸਕਦੇ ਹਾਂ, ਬਹੁਤ ਹੀ ਟੇਸਟੀ ਲੱਗਦੇ ਆ। ਜੇਕਰ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੇ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਜੇਕਰ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ।